ਕਿ ਪੰਜਾਬੀ ਅਸੀਂ ਵਰਦਾਨ ਪ੍ਰਾਪਤ ਹਾਂ, ਜਿਹਦੇ ਵਿੱਚ ਕਿ ਭਾਵੇਂ ਤੁਰਕੀ ਦੇ ਵਿੱਚ ਭੁਚਾਲ ਆਇਆ ਹੋਵੇ, ਭਾਵੇਂ ਕਿਸੇ ਦੇਸ਼ ਦੇ ਕਿਸੇ ਸੂਬੇ 'ਚ ਕੋਈ ਸੁਨਾਮੀ ਜਾਂ ਕਿ ਨੇਪਾਲ 'ਚ ਭੁਚਾਲ ਆਇਆ ਹੋਵੇ, ਭੁੱਜ 'ਚ ਆਇਆ ਹੋਵੇ, ਰੈੱਡ ਕਰਾਸ ਉੱਥੇ ਪਹੁੰਚੇ ਨਾ ਪਹੁੰਚੇ, ਪਰ ਸਾਡਾ ਗੁਰੂ ਸਾਹਿਬ ਦਾ ਜਿਹੜਾ 20 ਰੁਪਈਆਂ ਵਾਲਾ ਲੰਗਰ ਹੈ, ਉਹ ਉੱਥੇ ਪਹਿਲਾਂ ਚੱਲ ਪੈਂਦਾ ਜੀ। ਸੋ ਕੁਦਰਤੀ ਆਫਤਾਂ ਦੇ ਵਿੱਚ ਪੰਜਾਬੀਆਂ ਨੂੰ ਇੱਕ ਬਲ ਜਿਹੜਾ ਹੈ, ਇੱਕ ਸਮੱਤ ਗੁਰੂ ਵੱਲੋਂ ਬਖਸ਼ੀ ਹੋਈ ਜਿਹੜੀ ਹੈ, ਉਹ ਖਿੱਚ ਕੇ ਲੈ ਜਾਂਦੀ ਹੈ ਉੱਥੇ। ਉਹ ਆਪਣੇ ਕੰਮ ਛੱਡ ਕੇ ਉੱਥੇ ਚਲੇ ਜਾਂਦੇ ਨੇ, ਜਦੋਂ ਕੋਈ ਸੋਸ਼ਲ ਕਾਜ਼ ਹੋਵੇ, ਕੋਈ ਕਾਮਨ ਕਾਜ਼ ਹੋਵੇ। ਮੈਂ ਧੰਨਵਾਦ ਕਰਦਾ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ, ਧਾਰਮਿਕ ਸੰਸਥਾਵਾਂ ਦਾ, ਬਹੁਤ ਸਾਰੇ ਇੰਡੀਵਿਜੂਅਲ ਲੱਖਾਂ ਨੌਜਵਾਨਾਂ ਦਾ, ਜਿਨ੍ਹਾਂ ਨੇ ਛਾਤੀ ਤੱਕ ਦੇ ਪਾਣੀ ਵਿੱਚ ਵੜ ਕੇ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੱਖਾਂ ਲੋਕਾਂ ਦੀਆਂ ਜਾਨਾਂ ਬਚਾਈਆਂ, ਕਿਉਂਕਿ ਕੱਲਾ ਗਵਰਨਮੈਂਟਾਂ ਤੇ ਛੱਡ ਕੇ ਇਹੋ ਜਿਹੀਆਂ ਆਫਤਾਂ ਦਾ ਸਾਹਮਣਾ ਨਹੀਂ ਕੀਤਾ ਜਾ ਸਕਦਾ। ਇਹਨੂੰ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਆ।